ਇਹਨਾਂ ਦੇ ਤੁਸੀਂ ਕਿਰਾਇਆ ਜੈ ਚੜਨ ਪਾਏ ਹੈ ਪਰ ਅੰਦਰ ਵਿੱਚ ਅੱਲਾਹ ਬੜੀ ਹੈ ਇੱਕ ਦਿਨ ਕੰਮ ਕਰਨਾ ਦੋ ਦਿਨ ਉਸ ਤੋਂ ਬਾਅਦ ਸ਼ੌਕ ਨੂੰ ਭਾਜੀ ਅਗਲਾ ਕੰਮ ਨਾ ਪੁੱਛੇਂ ਅਗਰ ਪੁੱਛ ਲਈਏ ਤੁਸੀਂ ਕਿੰਨਾ ਟਾਈਮ ਕਿੱਥੇ ਕੰਮ ਕੀਤਾ ਹੈ ਕਿ ਟਨੇ ਉਹਨਾਂ ਨੂੰ ਸਭ ਤੋਂ ਹੋਰ ਵਧੀਆ ਹੈਲਥ ਕੌਨਸ਼ੀਅਸ ਚੀਜ਼ਾਂ ਦੇ ਨਾਲ ਫੂਡ ਪ੍ਰੋਵਾਈਡ ਕਰਨਗੇ ਕਿਉਂਕਿ ਲੋਕਾਂ ਨੇ ਅਲੋਖਾਂ ਨੇ ਨਾ ਫਾਸਟ ਫੂਡ ਨੂੰ ਬਦਨਾਮ ਬੜਾ ਕੀਤਾ ਹੋਇਆ ਹੈ ਜੀ ਜੀ ਬਟ ਡਿਪੈਂਡ ਕਰਦਾ ਤੁਹਾਡੇ ਤੇ ਤੁਸੀਂ ਕੁਆਲਿਟੀ ਕਿਦਾਂ ਦੀ ਸਰਵ ਕਰਦੇ ਹੋ ਉਹੀ ਚੀਜ਼ਾਂ ਨੇ ਜੋ ਤੁਸੀਂ ਘਰ ਦੇ ਵਿੱਚ ਅਗਰ ਤੁਸੀਂ ਵਧੀਆ ਕੁਆਲਿਟੀ ਯੂਜ਼ ਕਰਦੇ ਹੋ ਤੇ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਅਗਰ ਚੰਗੀ ਕੁਆਲਿਟੀ ਸਰਵ ਕਰੋਗੇ ਤੇ ਹਮੇਸ਼ਾ ਤੁਹਾਡੇ ਕੋਲ ਕਸਟਮਰ ਵੀ ਰਿਪੀਟ ਆਂਦਾ ਹੈ ਤੇ ਸਿਹਤਨ ਵੀ ਕਦੇ ਖਰਾਬ ਨਹੀਂ ਹੁੰਦੀ ਤਾਂ ਸੈਲੈਬ੍ਰਿਟੀਆਂ ਜਦੋਂ ਆਉਂਦੇ ਸੀਗੇ ਜੀ ਉਹ ਵੀ ਪ੍ਰੋਮੋਸ਼ਨ ਕਰਵਾਣ ਆਉਂਦੇ ਸੀ ਜਦੋਂ ਉਹਨਾਂ ਦੀ ਮੂਵੀ ਆਉਂਦੀ ਹੈ ਕੋਈ ਸੌਂਗਸ ਆਉਂਦੇ ਨੇ ਉਹ ਵੀ ਪ੍ਰੋਮੋਸ਼ਨ ਕਰਵਾਣ ਆਉਂਦੇ ਸੀ ਜੀ ਗੁਰੂ ਸਾਹਿਬ ਨੇ ਉਸ ਸਮੇਂ ਇਹ ਚੀਜ਼ ਬਖਸ਼ ਦਿੱਤੀ ਸੀਗੀ ਕਿ ਉਹ ਚਲੋ ਸਾਡੀ ਪ੍ਰੋਮੋਸ਼ਨਸ ਤੇ ਹੁੰਦੀ ਹੁੰਦੀ ਸੀ ਪਰ ਉਹ ਖੁਦ ਦੀ ਪ੍ਰੋਮੋਸ਼ਨ ਲਈ ਵੀ ਆਉਂਦੇ ਸੀ ਕਿ ਉਹਨਾਂ ਦਾ ਜੇ ਕੋਈ ਮੂਵੀ ਆ ਰਹੀ ਹੈ ਜਿੱਦਾਂ ਪਿੱਛੇ ਜਿੰਨੇ ਵੀ ਸੈਲ ਤੁਸੀਂ ਆਪਣੀ ਮਿਹਨਤ ਨਾਲ ਸੱਚੇ ਦਿਲੋਂ ਲਗਨ ਨਾਲ ਕੀਰਤਨਾ ਲੱਗੇ ਵੱਧਿਓ ਤੇ ਮਾਲਕਾਪੇ ਤੁਹਾਨੂੰ ਤਰੱਕੀ ਬਖਸ਼ਦਾ ਹੀ ਬਖਸ਼ਦਾ ਤੇ ਬਟਾਲੇ ਵਾਸਤੇ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਮੈਂ ਪਹਿਲੀ ਵਾਰੀ ਬਟਾਲਾ ਆਈਆਂ ਐਂਡ ਬਹੁਤ ਅੱਛਾ ਲੱਗ ਰਿਹਾ ਏ ਥੇ ਆ ਕੇ ਮਤਲਬ ਅੰਦਰ ਐਟਸਪੈਂਡ ਦੀ ਵਾਈਬ ਬਹੁਤ ਅੱਛੀ ਹੈ ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਜਿੱਦਾਂ ਕਿਹਾ ਕਿ ਫੂਡ ਦੇ ਨਾਲ ਨਾਲ ਇਹਨਾਂ ਨੇ ਇੱਥੇ ਗੇਮਿੰਗ ਦਾ ਜਿਹੜਾ ਕਨਸੈਪਟ ਰੱਖਿਆ ਉਹ ਬਹੁਤ ਵਧੀਆ ਲੱਗਿਆ ਮਤਲਬ ਤੁਸੀਂ ਜਦ ਤੱਕ ਤੁਸੀਂ ਆਰਡਰ ਕੀਤਾ ਹੈ ਤਦ ਫੂਡ ਪ੍ਰਿਪੇਅਰ ਹੋ ਰਿਹਾ ਉਹਦ ਤੱਕ ਤੁਹਾਨੂੰ ਵੇਟ ਕਰਕੇ ਵਿਲੇ ਬੈਠਣ ਦੀ ਲੋੜ ਨਹੀਂ ਤੁਸੀਂ ਗੇਮ ਇੰਜੋਏ ਕਰ ਸਕਦੇ ਹੋ ਸੋ ਕਨਸੈਪਟ ਮੈਨੂੰ ਬਹੁਤ ਦੇ ਵੀ ਸਾਨੂੰ ਪੰਜਾਬੀਆਂ ਨੂੰ ਆਪਸ ਦੇ ਵਿੱਚ ਜਿਹੜੇ ਭੈਣ ਭਰਾ ਬਣ ਕੇ ਜਾਂ ਆਪਸ ਦੇ ਸਾਥੀ ਬਣ ਕੇ ਇੱਕ ਦੂਜੇ ਨੂੰ ਅੱਗੇ ਲੈ ਆਂਦੀ ਕੋਸ਼ਿਸ਼ ਕਰਦੇ ਆ ਇਹ ਬਹੁਤ ਵਧੀਆ ਲੱਗਦਾ ਹੈ ਜੀ ਜੋੜੀ ਇਹ ਦੋਨਾਂ ਭੈਣਾਂ ਦੀ ਅਤਰੋ ਤੇ ਚਤਰੋ ਦੀ ਤੇ ਜਿਹਦੇ ਵਿੱਚੋਂ ਮੈਂ ਚਤਰੋ ਵੱਜ ਤੁਹਾਡੇ ਕੋ ਪਹੁੰਚੀ ਆ ਜੀ ਮਨ ਖੁਸ਼ ਹੋਇਆ ਜੀ ਉਹ ਪਵਿੱਤਰ ਧਰਤੀ ਤੇ ਅੱਜ ਮੈਂ ਪਹੁੰਚੀ ਆ ਮੈਨੂੰ ਲੱਗਿਆ ਵੀ ਇੱਥੇ ਉਹ ਪੁੱਲੜ ਪੀਜਾ ਵਾਲੇ ਜਿਹੜੇ ਨਾ ਜੋੜੀ ਪਹੁੰਚਦੀ ਆ ਉਹ ਵੀ ਬੜੀ ਘੈਂਟ ਜੋੜੀ ਜਿਦਾ ਇਹ ਦੋਨੋਂ ਭੈਣਾਂ ਵਾਲਾ ਇਸ ਤਰ੍ਹਾਂ ਉਹ ਵੀ ਜੋੜੀ ਵਧੀਆ ਤੇ ਹਿੱਟ ਜੋੜੀ ਹੈ ਤੇ ਅੱਜ ਉਹਨਾਂ ਨੂੰ ਵੀ ਆਉਣ ਤੇ ਇੱਥੇ ਅੰਮ੍ਰਿਤਪਿੰਡਰ ਜ ਤੇ ਨਾਲ ਸਤਿੰਦਰ ਭਿੰਡਰ ਜੀ ਵੱਲੋਂ ਉਹਨਾਂ ਦੇ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਹੈ ਤੇ ਉਹਨਾਂ ਨੂੰ ਮੁਬਾਰਕਾਂ ਵਾ ਜੀ ਮੈਂ ਇਹ ਕਹਿੰਦੀ ਆ ਵੀ ਜਿੱਦਾਂ ਖੁਸ਼ੀਆਂ ਅੱਜ ਤੁਸੀਂ ਖੀਆਂ ਹੋਈਆਂ ਹਨਾ ਤੇ ਅਸੀਂ ਦੋਨੋਂ ਪੜਾਣਾ ਨਾ ਹੱਲੇ ਕੁਆਰੀਆਂ ਵਾ ਜੀ ਅਤਰੋ ਵੀ ਕੁਆਰੀ ਤੇ ਚਤਰੋ ਵੀ ਕੁਆਰੀ ਆ ਤੇ ਮੈਂ ਕਹਿੰਦੀ ਆ ਵੀ ਜੇ ਕੋਈ ਇੱਥੇ ਪੁਰਾਣਾ ਮਾਡਲ ਆਇਆ ਹੋਵੇ ਨਾ ਜੀ ਤੇ ਸ਼ਹਿਰ ਇੱਥੇ ਸਾਰੀ ਈ ਇੱਧਾ ਮਿਲ ਜਾਂਦੀ ਏ ਖਾਣ ਪੀਣ ਵਾਸਤੇ ਤੇ ਦੋਗ ਬੰਦੇ ਭਾਵੇਂ ਪੁਰਾਣੇ ਮਾਡਲ ਸਾਨੂੰ ਵੀ ਮਿਲ ਜਾਂਦੇ ਤੇ ਸਾਡੀ ਵੀ ਜ਼ਿੰਦਗੀ ਸੋਹਣੀ